Punjab ਪੁਲਿਸ ਦੇ ਵੱਡੇ ਅਧਿਕਾਰੀ Harcharan Singh Bhullar ਨੂੰ, ਡੀਆਈਜੀ ਨੂੰ ਗ੍ਰਿਫਤਾਰ ਸੀਬੀਆਈ ਨੇ ਕਰ ਲਿਆ। ਸੀਬੀਆਈ ਨੇ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਸਵੀਰ ਜਿਹੜੀ ਤੁਸੀਂ ਨਾਲ ਵੇਖ ਰਹੇ ਹੋ, ਇਹਨਾਂ ਨੂੰ ਤੁਸੀਂ ਕਈ ਵੱਡੇ ਸਮਾਗਮਾਂ, ਮੰਤਰੀਆਂ ਜਾਂ ਫਿਰ ਮੁੱਖ ਮੰਤਰੀ ਦੇ ਸਮਾਗਮ ਦੇ ਵਿੱਚ ਲਗਾਤਾਰ ਵੇਖਿਆ ਹੋਵੇਗਾ। ਮੁੱਖ ਮੰਤਰੀ ਦੇ ਇਲਾਕੇ ਦੀ ਜਿਹੜੀ ਪਟਿਆਲਾ ਰੇਂਜ ਹੈ, ਉਹਦੇ ਵੀ ਡੀਆਈਜੀ ਰਹੇ, ਜਿੱਥੇ ਉਹਨਾਂ ਨੇ ਕਾਫੀ ਵੱਡੇ ਕੰਮ ਕੀਤੇ, ਨਸ਼ਿਆਂ ਨੂੰ ਲੈ ਕੇ ਕੰਮ ਕੀਤੇ, ਪਰ ਅੱਜ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਸੀਬੀਆਈ ਨੇ ਕਰ ਲਈ ਹੈ। ਹੁਣ ਸਾਰਾ ਤੁਹਾਨੂੰ ਮਾਮਲਾ ਸਮਝਾਉਂਦੇ ਆ। ਮਾਮਲਾ ਅੰਬਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਡੀਆਈਜੀ ਭੁੱਲਰ ਇੱਕ ਵਪਾਰੀ ਦੇ ਨਾਲ ਸੈਟਿੰਗ ਕਰਨ ਗਏ ਹੋਏ ਸਨ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਹੁਣ ਸੈਟਿੰਗ ਹੀ ਕਵਾਂਗੇ ਕਿ ਡੀਆਈਜੀ ਭੁੱਲਰ ਹਰਿਆਣਾ ਦੇ ਅੰਬਾਲਾ ਇਲਾਕੇ ਦੇ ਵਿੱਚ ਗਏ ਸੀ, ਜੋ ਐਜ਼ ਪਰ ਮੀਡੀਆ ਰਿਪੋਰਟਸ ਦੱਸ ਰਹੇ ਨੇ, ਤੇ ਉੱਥੇ ਮੰਡੀ ਗੋਬਿੰਦਗੜ੍ਹ ਦੇ ਇੱਕ ਵਪਾਰੀ ਕੋਲ ਅਵੈਧ ਕਾਰ ਦੇ ਕਾਰੋਬਾਰ ਦੇ ਕਰਨ ਦੇ ਵਿੱਚ ਸੈਟਿੰਗ ਹੋਈ, ਜਿਹੜੀ ਕਿ ਪਹਿਲਾਂ ਦੋ ਲੱਖ ਰੁਪਏ ਮਹੀਨਾ ਰਿਸ਼ਵਤ ਦੇ ਵਿੱਚ ਬਦਲੀ। ਉਸ ਤੋਂ ਬਾਅਦ ਉਹ ਜਿਹੜੇ ਦੋ ਲੱਖ ਰੁਪਏ ਸੀਗੇ, ਉਹ ਗੱਲ ਪਹੁੰਚ ਗਈ ਪੰਜ ਲੱਖ ਤੱਕ। ਤਾਂ ਡੀਆਈਜੀ ਨੇ ਪੰਜ ਲੱਖ ਦੀ ਡਿਮਾਂਡ ਕੀਤੀ ਕਿ ਹੁਣ ਜੇ ਤੂੰ ਕਾਰੋਬਾਰ ਕਰਨਾ ਹੈ ਤੇ ਪੰਜ ਲੱਖ ਰੁਪਈਆ ਮਹੀਨਾ ਤੈਨੂੰ ਭਰਨਾ ਪਵੇਗਾ, ਯਾਨੀ ਕਿ ਪੰਜ ਲੱਖ ਰੁਪਏ ਦੀ ਰਿਸ਼ਵਤ। ਤਾਂ ਇਹ ਇਸ ਦੀ ਸ਼ਿਕਾਇਤ ਜਿਹੜੀ ਹੈ ਉਸ ਵਪਾਰੀ ਵੱਲੋਂ ਪਹਿਲਾਂ ਹੀ ਕਰ ਦਿੱਤੀ ਗਈ। ਤਾਂ ਜਦੋਂ ਵਪਾਰੀ ਦੇ ਨਾਲ ਮਿਲ ਕੇ ਸੀਬੀਆਈ ਨੇ Trap ਲਗਾਇਆ ਤਾਂ ਉੱਥੇ ਪਹੁੰਚੇ Harcharan Singh Bhullar ਨੇ ਆਪਣੇ ਹੱਥੀਂ ਪੈਸੇ ਫੜੇ, ਪੰਜ ਲੱਖ ਰੁਪਏ ਜਿਹੜੀ ਮਹੀਨੇ ਦੀ ਗੱਲ ਹੋਈ ਸੀ। ਤਾਂ ਜਿਵੇਂ ਹੀ Harcharan Singh Bhullar ਨੇ ਪੈਸੇ ਫੜੇ ਤਾਂ ਉਸੇ ਸਮੇਂ ਹੀ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਗ੍ਰਿਫਤਾਰ ਕਰਨ ਤੋਂ ਬਾਅਦ Harcharan Singh Bhullar ਨੇ ਵੀ ਕਬੂਲ ਕਰ ਲਿਆ ਕਿ ਮੈਂ ਇਹ ਪੈਸੇ ਜਿਹੜੇ ਨੇ ਰਿਸ਼ਵਤ ਦੇ ਉਹ ਲੈ ਰਿਹਾ ਹਾਂ। ਤਾਂ ਹੁਣ ਇਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਸੀਬੀਆਈ ਉਹਨਾਂ ਨੂੰ ਲੈ ਕੇ ਪੰਚਕੂਲਾ ਪਹੁੰਚੇਗੀ, ਪੰਚਕੂਲਾ ਸੀਬੀਆਈ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਵੇਗੀ। ਉਸ ਤੋਂ ਬਾਅਦ ਜਿਹੜੀ ਹੈ ਹੋਰ ਹੋਰ ਟਿਕਾਣਿਆਂ ਦੇ ਉੱਤੇ ਵੀ ਜਿਹੜੀ ਕਾਰਵਾਈ ਉਹਨਾਂ ਦੀ ਚੱਲ ਰਹੀ ਹੈ। ਤੇ ਹੁਣ ਤੁਹਾਨੂੰ ਆਖਿਰਕਾਰ ਦੱਸਦੇ ਹਾਂ Harcharan Singh Bhullar ਹੈ ਕੌਣ, Harcharan Singh Bhullar ਦਾ ਇੰਨਾ ਨਾਮ ਕਿਵੇਂ ਬਣਿਆ। Harcharan Singh Bhullar ਸਾਬਕਾ ਡੀਜੀਪੀ ਰਹੇ ਪੰਜਾਬ ਦੇ ਮਹਿਲ ਸਿੰਘ ਭੁੱਲਰ ਦੇ ਬੇਟੇ ਨੇ, ਜਿਨ੍ਹਾਂ ਨੇ ਉੱਨੀ ਸੌ ਅੱਸੀ ਤੋਂ ਉੱਨੀ ਸੌ ਨੱਬੇ ਦੇ ਵਿੱਚ ਕਾਫੀ ਅੱਤਵਾਦ ਦੇ ਖਿਲਾਫ ਕੰਮ ਕੀਤਾ। ਤੇ ਉਸ ਤੋਂ ਬਾਅਦ ਕੁਲਦੀਪ ਸਿੰਘ ਭੁੱਲਰ Harcharan Singh Bhullar ਦੇ ਛੋਟੇ ਭਰਾ ਨੇ, ਜਿਹੜੇ ਕਿ ਕਾਂਗਰਸ ਤੋਂ ਸਾਬਕਾ ਵਿਧਾਇਕ ਰਹੇ ਨੇ। ਇਸ ਤੋਂ ਬਾਅਦ ਹੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਕਾਰਵਾਈ ਕਰਦੇ ਹੋਏ Harcharan Singh Bhullar ਨੇ ਚਾਰ ਸੌ ਬਵੰਜਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੇ ਨਾਲ ਹੀ ਦੋ ਸੌ ਅਠਾਸੀ ਐਫ ਆਈ ਆਰ ਵੀ ਦਰਜ ਕੀਤੀਆਂ। ਤੇ ਨਸ਼ੇ ਦੇ ਰੋਕਥਾਮ ਦੇ ਲਈ ਉਹਨਾਂ ਨੇ ਜ਼ਮੀਨੀ ਪੱਧਰ ਤੋਂ ਲੈ ਕੇ ਉੱਪਰ ਤੱਕ ਅਵੇਅਰਨੈਸ ਪ੍ਰੋਗਰਾਮ ਕੀਤੇ, ਯਾਨੀ ਕਿ ਤੁਸੀਂ ਇਸ ਤਰ੍ਹਾਂ ਸੋਚ ਸਕਦੇ ਹੋ ਕਿ ਉਹਨਾਂ ਨੇ ਸਕੂਲਾਂ ਦੇ ਵਿੱਚ ਪ੍ਰੋਗਰਾਮ ਕੀਤੇ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕੀਤੀ, ਸੜਕ ਤੱਕ ਅਵੇਅਰਨੈਸ ਕੈਂਪ ਲਗਾਏ। ਤਾਂ ਇਹ ਜਿਹੜੇ ਸਾਰੇ ਕੰਮ ਸੀਗੇ, ਵਧੀਆ ਕੰਮ ਜਿਹੜੇ ਉਹਨਾਂ ਨੇ ਕੀਤੇ ਸੀ, ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਤੇ ਹੁਣ ਪਰ Harcharan Singh Bhullar ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਹੋ ਗਏ ਨੇ, ਜਿਨ੍ਹਾਂ ਦਾ ਨਾਮ ਹੁਣ ਪੰਜ ਲੱਖ ਦੀ ਰਿਸ਼ਵਤ ਦੇ ਵਿੱਚ ਸਾਹਮਣੇ ਆਇਆ ਤੇ ਸੀਬੀਆਈ ਹੁਣ ਅੱਗੇ ਦੀ ਕਾਰਵਾਈ ਕਰ ਰਹੀ ਹੈ। ਖੈਰ, ਇਹ ਸੀ ਸਾਰੀ ਕਹਾਣੀ ਹਰਚਰਨ ਸਿੰਘ ਭੁੱਲਰ ਦੀ, ਜਿੱਥੋਂ ਸ਼ੁਰੂ ਹੋਈ ਤੇ ਹੁਣ ਕਿੱਥੇ ਜਾ ਕੇ ਖਤਮ ਹੋ ਰਹੀ ਹੈ। ਤੇ ਹੁਣ ਪੀਸੀ ਐਕਟ ਦੇ ਅਧੀਨ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਸ ਸਾਰੇ ਮਾਮਲੇ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।